ਅੱਜ ਪਠਾਨਕੋਟ ਦਾ ਪਠਾਨਕੋਟ ਡਿਸਟ੍ਰਿਕਟ ਦਾ ਬਤੌਰ ਐਸਐਸਪੀ ਮੈਂ ਚਾਰਜ ਲਿਆ ਜੀ ਤੇ ਚਾਰਜ ਲੈਣ ਤੋਂ ਉਪਰੰਤ ਸਭ ਤੋਂ ਵੱਡੀ ਪ੍ਰਾਇੋਰਟੀ ਆ ਲੋਕਾਂ ਦੀ ਸੁਰੱਖਿਆ ਦੀ ਪਠਾਨਕੋਟ ਸੁਰੱਖਿਅਤ ਰਹੇ ਇਸ ਬਾਰੇ ਮੈਂ ਆਪਣੇ ਕਲੀਗ ਆਫੀਸਰਸ ਤੇ ਐਸਐਚਓਸ ਸਾਰਿਆਂ ਨਾਲ ਮੀਟਿੰਗ ਕੀਤੀ ਹੈ ਪਹਿਲਾਂ ਸੁਰੱਖਿਆ ਦਾ ਜ਼ਾਇਜ਼ਾ ਲਿਆ ਔਰ ਕੋਸ਼ਿਸ਼ ਕਰਾਂਗੇ ਕਿ ਬਿਹਤਰ ਜਿਹੜੀ ਹੈਗੀ ਆ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਠਾਨਕੋਟ ਦਾ ਹਰ ਸ਼ਹਿਰੀ ਹਰ ਨਾਗਰਿਕ ਚਾਹੇ ਉਹ ਪਿੰਡਾਂ 'ਚ ਰਹਿਣ ਵਾਲਾ ਚਾਹੇ ਉਹ ਸ਼ਹਿਰ 'ਚ ਰਹਿਣ ਵਾਲਾ ਉਹ ਸੁਰੱਖਿਅਤ ਮਹਿਸੂਸ ਕਰੇ ਔਰ ਸੁਰੱਖਿਅਤ ਹੋਵੇ ਵੀ। ਦੂਸਰਾ ਆਪਣੇ ਕਲੀਕ ਆਫਿਸਰਸ ਤੇ ਐਸ ਐਚ ਓਜ਼ ਨੂੰ ਤੇ ਅਲੱਗ-ਅਲੱਗ ਚੌਂਕੀ ਦੇ ਇੰਚਾਰਜਸ ਨੂੰ ਹਦਾਇਤ ਕੀਤੀ ਹੈ ਕਿ ਪਬਲਿਕ ਦੀਆਂ ਜਿਹੜੀਆਂ ਮੁਸ਼ਕਿਲਾਂ ਹੈਗੀਆਂ ਪਬਲਿਕ ਦੀਆਂ ਜਿਹੜੀਆਂ ਗ੍ਰਿਵੈਂਸਸ ਆਓ ਉਹ ਪ੍ਰਾਇੋਰਟੀ ਤੇ ਹੱਲ ਕੀਤੀਆਂ ਜਾਣ। ਔਰ ਜਿਹੜੀ ਮੇਰੀ ਆਪਣੀ ਆ ਭਾਵਨਾ ਹੈ ਜਿਹੜੀ ਆਪਣੀ ਮੇਰੀ ਇੱਛਾ ਆ ਕਿ ਜਿਹੜੇ ਗੈਰ ਕਾਨੂੰਨੀ ਕੰਮ ਹੈਗੇ ਆ ਏਰੀਏ ਦੇ ਵਿੱਚ ਪਰ ਸਪੈਸ਼ਲੀ ਜਿਹੜੀ ਇਲੀਗਲ ਮਾਈਨਿੰਗ ਆ ਜੇ ਕਿਤੇ ਹੋ ਵੀ ਰਹੀ ਆ ਤੋਂ ਉਹਨੂੰ ਮੌਕੇ ਤੇ ਬਹੁਤ ਸਖਤੀ ਨਾਲ ਜਿਹੜਾ ਹੈਗਾ ਉਹ ਨਜਿੱਠਿਆ ਜਾਏਗਾ ਔਰ ਇਹਦੇ ਚ ਕੋਈ ਵੀ ਮੈਂ ਜਿਹੜੀ ਹੈਗੀ ਆ ਢਿੱਲ برداشت ਨਹੀਂ ਕਰਾਂਗਾ ਚਾਹੇ ਉਹ ਮੇਰੇ ਆਪਣੇ ਮਹਿਕਮੇ ਵੱਲੋਂ ਹੋਵੇ ਜਾਂ ਹੋਰ ਮਹਿਕਮੇ ਵੱਲੋਂ ਹੋਵੇ ਉਹ ਟੂਲ ਮੈਂ برداشت ਨਹੀਂ ਕਰਾਂਗਾ ਅੰਦਰ ਪਿਛਲੇ ਦਿਨੀ ਛੱਕੀ ਕੁਝ ਜਿਹੜੀ ਹੈ ਉਹ ਵੀ ਇਸ ਇਲਾਕੇ ਦੇ ਵਿੱਚ ਦੇਖੇ ਗਏ ਹਨ ਮੈਂ ਕਿਹੜੀ ਸਟ੍ਰੈਟਜੀ ਜਿਹੜੀ ਹੈ ਉਹ ਮੈਂ ਉਹ ਸਾਡੀਆਂ ਅੰਦਰੂਨੀ ਸੁਰੱਖਿਆ ਯੋਜਨਾਵਾਂ ਹੁੰਦੀਆਂ ਨੇ ਉਹਨਾਂ ਨੂੰ ਖਲਾਸਾ ਤਾਂ ਨਹੀਂ ਅਸੀਂ ਕਰ ਸਕਦੇ ਪਰ ਉਹਨਾਂ ਨੂੰ ਮੇਰੇ ਤੋਂ ਪਹਿਲਾਂ ਸੋਹੇਲ ਮੀਰ ਸਾਹਿਬ ਨੇ ਬਾਕੂਬੀ ਉਹਨਾਂ ਨੂੰ ਜਿਹੜਾ ਹੈਗਾ ਯੋਜਨਾਬੱਧ ਕੀਤਾ ਹੈ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਉਸੇ ਮੁਕਾਮ ਤੇ ਰੱਖਿਆ ਜਾਵੇ ਔਰ ਉਹਨੂੰ ਹੋਰ ਬਿਹਤਰ ਕੀਤਾ ਜਾਵੇ ਤੋ ਅੱਜ ਚਾਰਜ ਲੈਣ ਤੋਂ ਬਾਅਦ ਮੈਂ ਨਾ ਸਾਰੀਆਂ ਜਿਹੜੀਆਂ ਸੁਰੱਖਿਆ ਯੋਜਨਾਵਾਂ ਉਹਨਾਂ ਦਾ ਜਾਇਜ਼ਾ ਵੀ ਲਵਾਂਗਾ ਸ਼ਹਿਰ ਵਾਸੀਆਂ ਦੀ ਸਰ ਕੀ ਕਰ ਸੀ ਆ ਸ਼ਹਿਰ ਵਾਸੀ ਦੇਖੋ ਮੇਰੇ ਸਾਰੇ ਆਪਣੇ ਨੇ ਤੇ ਮੈਂ ਉਹਨਾਂ ਵਾਸਤੇ ਹੀ ਇੱਥੇ ਕਾਰਜ ਰਤਾਂ ਤੇ ਕੋਈ ਵੀ ਮੁਸ਼ਕਿਲਾਂ ਤੇ ਉਹਨਾਂ ਨੂੰ ਪਠਾਨਕੋਟ ਵਾਸੀਆਂ ਨੂੰ ਆਉਂਦੀ ਆ ਤੇ ਮੈਂ ਹਾਜ਼ਰ ਆ ਤੇ ਜਿਸ ਤਰ੍ਹਾਂ ਦੀ ਵੀ ਕੋਈ ਸੂਚਨਾਵਾਂ ਹੈਗੀਆਂ ਉਹਨਾਂ ਦੇ ਕੋਲ ਕ੍ਰਾਇਮ ਦੇ ਸੰਬੰਧੀ ਆ ਕੋਈ ਹੋਰ ਮੁਸ਼ਕਲਤਾ ਆ ਔਰ ਸੰਬੰਧਿਤ ਪੁਲਿਸ ਸਟੇਸ਼ਨ ਨੂੰ ਜ਼ਰੂਰ ਜਾ ਨਸ਼ੇ ਨੂੰ ਲੈ ਕੇ ਕੀ ਕੁਝ ਖਾਸ ਗੱਲ ਹੈ ਦੇਖੋ ਨਸ਼ਾ ਤਾਂ ਹਰ ਹਾਲਤ 'ਚ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਂਦਾ ਨਸ਼ਾ ਚਾਹੇ ਵੇਚਣ ਵਾਲਾ ਹੋਵੇ ਚਾਹੇ ਉਹ ਕਰਾਉਣ ਵਾਲਾ ਹੋਵੇ ਦੋਨੋਂ ਤੋਂ ਲੈ ਕੇ ਹਮੇਸ਼ਾ ਹੀ ਸਖਤੀ ਰਹੇਗੀ ਔਰ ਇਸ ਦੇ ਬਾਰੇ ਅਸੀਂ ਸਪੈਸ਼ਲ ਜਿਹੜੇ ਹੈਗੇ ਆ ਕੋਈ ਨਾ ਕੋਈ ਅਸੀਂ ਆਪਰੇਸ਼ਨਸ ਵੀ ਕਰਦੇ ਰਹਿੰਦੇ ਆ ਔਰ ਪ੍ਰਿਕਰਿਚ ਵੀ ਕਰਦੇ ਰਹੇ ਆ